ਮੈਂ ਰਮਨਦੀਪ, ਤੁਸੀਂ ਸੁਣ ਰਹੇ ਹੋ Dastak। ਥੋੜ੍ਹੇ ਦਿਨ ਪਹਿਲਾਂ ਸਾਉਣ ਦਾ ਮਹੀਨਾ ਲੰਘਿਆ ਤੇ 2 ਕੁ ਦਿਨ ਪਹਿਲਾਂ ਭਾਦੋਂ ਸ਼ੁਰੂ ਹੋਇਆ। ਸਾਉਣ ਦਾ ਮਹੀਨਾ ਕੁੜੀਆਂ ਚਿੜੀਆਂ ਬਾਰੇ ਕਹਿੰਦੇ ਹੁੰਦੇ ਨੇ ਵੀ ਬਹੁਤ ਵਧੀਆ ਹੁੰਦਾ, ਉਹ ਉਡੀਕਦੀਆਂ ਨੇ ਹਨਾ, ਜਿਨ੍ਹਾਂ ਦੇ ਨਵੇਂ ਵਿਆਹ ਹੋਏ ਆ ਜਾਂ ਪੁਰਾਣੀਆਂ ਵੀ ਵਿਆਹੀਆਂ, ਸਾਉਣ ਮਹੀਨੇ ਦੇ ਵਿੱਚ ਉਹਨਾਂ ਨੂੰ ਪੇਕਿਆਂ ਤੋਂ ਸੰਧਾਰੇ ਆਉਂਦੇ ਨੇ, ਉਹਨਾਂ ਦੇ ਭਰਾ ਹਨਾ ਸੰਧਾਰਾ ਲੈ ਕੇ ਆਉਂਦੇ ਆ। ਤੇ ਸਾਡੇ ਪੰਜਾਬ ਦੇ ਵਿੱਚ ਤਾਂ ਖਾਸ ਕਰਕੇ ਇੱਕ ਇਹ ਟ੍ਰੈਂਡ ਹੈਗਾ ਕਿ ਪੀਪੇ ਵਾਲੇ ਬਿਸਕੁਟ, ਪਿੰਡਾਂ ਦੇ ਵਿੱਚ ਲੋਕ ਬਿਸਕੁਟ ਕਢਵਾਉਂਦੇ ਆ ਭੱਠੀਆਂ 'ਤੇ ਜਾ ਕੇ, ਫਿਰ ਪੀਪੇ ਦੇ ਵਿੱਚ ਉਹਨਾਂ ਨੂੰ ਆਪਦੀਆਂ ਕੁੜੀਆਂ ਨੂੰ ਦਿੰਦੇ ਨੇ, ਜਾਂ ਸੇਵੀਆਂ ਬਣਵਾਉਂਦੇ ਆ ਜਾਂ ਬਿਸਕੁਟ, ਕੋਈ ਵੀ ਖਾਣ ਪੀਣ ਵਾਲੀ ਚੀਜ਼ ਤੋਹਫੇ ਦੇ ਰੂਪ ਸੰਧਾਰੇ ਦੇ, ਉਹਨੂੰ ਉਹਦਾ ਨਾਮ ਦਿੱਤਾ ਜਾਂਦਾ ਸੰਧਾਰਾ, ਤੇ ਉਹ ਫਿਰ ਭਰਾ ਭੈਣਾਂ ਲਈ ਲੈ ਕੇ ਜਾਂਦੇ ਆ, ਜਾਂ ਜੇ ਪੇਕੇ ਆਉਂਦੀਆਂ ਕੁੜੀਆਂ ਉੱਥੋਂ ਫਿਰ ਉਹਨੂੰ ਸੰਧਾਰਾ ਦੇ ਕੇ ਹੀ ਭੇਜਿਆ ਜਾਂਦਾ। ਕਈ ਵਾਰ ਸਾਡੇ ਤਾਂ ਪੰਜਾਬੀ ਦੇ ਵਿੱਚ ਤਾਨੇ ਮਿਹਣੇ ਵੀ ਚੱਲਦੇ ਆ, ਤੈਨੂੰ ਤੀਆਂ 'ਤੇ ਲੈਣ ਨਾ ਆਏ ਬਹੁਤਿਆਂ ਭਰਾਵਾਂ ਵਾਲੀਏ, ਨੂੰਹਾਂ ਸੱਸਾਂ ਦੀ ਇਹ ਇੱਕ ਹੈਗੀ ਆ ਨਾ ਬੋਲੀਆਂ ਅਸੀਂ ਪਾਉਂਦੇ ਹਾਂ। ਤੇ ਕੁੜੀਆਂ ਵੀ ਜਿਵੇਂ ਇੱਕ ਵੀਰ ਦੇਈਂ ਵੇ ਰੱਬਾ ਸਾਰੀ ਉਮਰ ਦੇ ਮਾਪੇ, ਜਾਂ ਇਹਨਾਂ ਦਿਨਾਂ 'ਚ ਖਾਸ ਕਰਕੇ ਕੁੜੀਆਂ ਭਰਾਵਾਂ ਨੂੰ ਯਾਦ ਕਰਦੀਆਂ ਜਿਨ੍ਹਾਂ ਦੇ ਪਰਦੇਸੀ ਬੈਠੇ ਆ, ਉਹਨਾਂ ਨੂੰ ਮਿਸ ਕਰਦੀਆਂ ਨੇ ਵੀ ਪਿਛਲੇ ਸਾਲ ਜਾਂ ਉਦੋਂ ਪਿਛਲੇ ਸਾਲ ਤਾਂ ਮੇਰਾ ਸੰਧਾਰਾ ਆਇਆ ਸੀ ਜਾਂ ਮੈਂ ਰੱਖੜੀ ਬੰਨ੍ਹਣ ਗਈ ਸੀ, ਹਨਾ, ਇਹ ਸਾਰੀਆਂ ਚੀਜ਼ਾਂ। ਤੇ ਮੈਂ ਹੁਣ ਜਿਹੜੀ ਤੁਹਾਨੂੰ ਇਹਦੇ ਨਾਲ ਜੁੜੀ ਇੱਕ ਗੱਲ ਸੁਣਾਉਣੀ ਆ ਆਪਣੀ, ਕਿਉਂਕਿ ਮੇਰੇ ਕੋਈ ਰੀਅਲ ਬ੍ਰਦਰ ਨਹੀਂ ਹੈਗਾ, ਅਸੀਂ ਭੈਣਾਂ ਹੀ ਆ। ਇੱਕ ਮੇਰੀ ਫਰੈਂਡ ਆ, ਬਹੁਤ ਕਲੋਜ਼ ਫਰੈਂਡ ਆ, ਉਹਦੇ ਜਿਹੜੇ ਪੇਰੈਂਟਸ ਨੇ, ਬ੍ਰਦਰ ਫਾਦਰ, ਉਹ ਸਾਰੇ ਅਮਰੀਕਾ ਰਹਿੰਦੇ ਨੇ। ਉਹ ਜਦੋਂ ਇੱਧਰ ਆਉਂਦੀ ਆ ਇੰਡੀਆ, ਆਪ ਵੀ ਉਹ ਬਾਹਰ ਰਹਿੰਦੀ ਆ ਕਿਸੇ ਹੋਰ ਕੰਟਰੀ 'ਚ, ਜਦੋਂ ਵੀ ਉਹ ਇੱਧਰ ਆਉਂਦੀ ਆ ਤਾਂ ਆਪਦੇ ਪੇਰੈਂਟਸ ਨੂੰ ਹਨਾ, ਭਰਾਵਾਂ ਨੂੰ ਮਿਸ ਕਰਦੀ ਆ। ਤੇ ਚਲੋ ਅਸੀਂ ਮਿਲਦੇ ਹਾਂ, ਮੇਰੇ ਮਦਰ ਆ ਜਿਵੇਂ, ਉਹਨੂੰ ਲੱਗਦਾ ਕਿ ਮੈਂ ਆਪਣੇ ਮੰਮੀ ਨੂੰ ਮਿਲ ਲਈ, ਅਸੀਂ ਇੱਦਾਂ ਗੱਲਾਂ ਬਾਤਾਂ ਕਰਦੀਆਂ। ਤੇ ਇੱਧਰ ਉਹਦੇ ਕਜ਼ਨਸ ਰਹਿੰਦੇ ਨੇ, ਉਹਦੇ ਨਾਨਕਿਆਂ ਦੀ ਫੈਮਿਲੀ ਇੱਧਰ ਰਹਿੰਦੀ ਹੈ ਇੰਡੀਆ, ਤੇ ਜਦੋਂ ਵੀ ਆਉਂਦੀ ਆ ਉਹਨਾਂ ਨੂੰ ਮਿਲਦੀ ਆ ਤੇ ਉਹਨਾਂ ਦਾ ਆਪਸ 'ਚ ਬਹੁਤ ਮਿਲਵਰਤਨ ਹੁੰਦਾ। ਤੇ ਪਿਛਲੇ ਦਿਨੀ ਕੀ ਹੋਇਆ ਕਿ ਉਹਨੇ ਮੇਰੇ ਕੋਲ ਆਉਣਾ ਸੀਗਾ ਇੱਥੇ ਮੇਰੇ ਘਰ, ਤੇ ਉਹਨੇ ਮੈਨੂੰ, ਚਲੋ ਸਾਡੀ ਗੱਲ ਹੋ ਗਈ ਫੋਨ 'ਤੇ ਕਿ ਮੈਂ ਆ ਰਹੀ ਹਾਂ। ਮੈਂ ਕਿਹਾ ਠੀਕ ਆ। ਕਹਿੰਦੀ ਮੈਂ 2 ਦਿਨ ਤੇਰੇ ਕੋਲ ਰਹਿ ਕੇ ਜਾਊਂਗੀ। ਤੇ ਮੈਨੂੰ ਵੀ ਲੱਗਿਆ ਬੜਾ ਵੀ ਚਲੋ ਉਹਦੇ ਪੇਰੈਂਟਸ ਇੱਥੇ ਨਹੀਂ ਰਹਿੰਦੇ, ਵੀ ਅਸੀਂ ਭੈਣਾਂ ਵਾਂਗੂ ਮਿਲਦੇ ਹਾਂ ਵਰਤਦੇ ਹਾਂ, ਵੀ ਘੁੰਮਾਂਗੇ ਇੱਧਰ ਉੱਧਰ ਜਾਵਾਂਗੇ ਹਨਾ। ਤੇ ਜਦੋਂ ਉਹ ਆਈ ਨਾ, ਗੇਟ 'ਤੇ ਬੈਲ ਕੀਤੀ, ਉਹ ਆਪਣੇ ਕਜ਼ਨ ਬ੍ਰਦਰ ਨਾਲ ਆਈ ਸੀਗੀ, ਤੇ ਕਾਰ ਰੁਕੀ, ਮੈਂ ਫਟਾਫਟ ਗਈ ਗੇਟ 'ਤੇ, ਤਾਂ ਜਿਹੜਾ ਉਹ ਸੀਨ ਸੀਗਾ ਜਿਹੜਾ ਮੈਂ ਹੁਣ ਤੁਹਾਨੂੰ ਦੱਸਣਾ, ਜਿਹਦੇ ਕਰਕੇ ਮੈਂ ਸਾਰੀ ਗੱਲਬਾਤ ਕੀਤੀ, ਤੇ ਉਹਦਾ ਬ੍ਰਦਰ ਅੰਦਰੋਂ ਨਿਕਲਿਆ ਹਨਾ, ਉਹਨੇ ਕੁੜਤਾ ਪਜਾਮਾ ਪਾਇਆ ਹੋਇਆ ਤੇ ਹੱਥ 'ਚ ਨਾ ਪੀਪਾ ਫੜਿਆ ਹੋਇਆ। ਅੱਗੇ ਅੱਗੇ ਉਹ ਆ ਗਈ, ਪਿੱਛੇ ਪਿੱਛੇ। ਤੇ ਮੈਂ ਤਾਂ ਐਵੇਂ ਮਜ਼ਾਕ 'ਚ ਕਹਿ ਤਾ, ਮੈਂ ਕਿਹਾ ਇਹ ਕੀ ਤੂੰ ਸੰਧਾਰੇ ਵਾਲਾ ਪੀਪਾ ਲੈ ਕੇ ਆਇਆ, ਮੈਨੂੰ ਨਹੀਂ ਸੀ ਪਤਾ ਵੀ ਇਹ ਹੈ ਨਾ।
ਤੇ ਉਹ ਹੱਸ ਪਏ ਦੋਨੇ ਜਾਣੇ। ਇਹ ਕਹਿੰਦੀ ਤੇਰਾ ਸੰਧਾਰਾ ਹੀ ਆ। ਮੈਂ ਕਿਹਾ ਹੈਂ? ਕਹਿੰਦੀ ਹਾਂ, ਕਹਿੰਦੀ ਮੈਂ ਪਰਸੋਂ ਆਪਦੇ ਇਨ-ਲਾਜ਼ ਵੱਲ ਸੀਗੀ, ਕਹਿੰਦੀ ਇਹਨੇ ਮੈਨੂੰ ਵੀ ਇੱਦਾਂ ਸਰਪ੍ਰਾਈਜ਼ ਦਿੱਤਾ ਸੀ, ਕਹਿੰਦੀ ਘਰ ਆਇਆ ਤੇ ਪੂਰਾ ਵਿੱਚ ਬਿਸਕੁਟ ਲਿਆ ਕੇ ਜੋ ਵੀ ਵਿੱਚ ਹੁੰਦਾ ਖਾਣ ਪੀਣ ਦਾ ਸਮਾਨ ਇਸੇ ਤਰ੍ਹਾਂ ਆਇਆ। ਤੇ ਉਹਨੂੰ ਇਹ ਪਤਾ ਸੀਗਾ ਕਿ ਜਿੱਥੇ ਅਸੀਂ ਜਾ ਰਹੇ ਹਾਂ, ਕਿਉਂਕਿ ਮੈਨੂੰ ਵੀ ਬਚਪਨ ਤੋਂ ਅਸੀਂ ਸਾਰੇ ਇੱਕ ਦੂਜੇ ਨੂੰ ਜਾਣਦੇ ਹੀ ਹਾਂ। ਤੇ ਉਹ ਕਹਿੰਦੀ ਮੈਨੂੰ ਕਹਿੰਦਾ ਵੀ ਭੈਣ ਬਹੁਤ ਖੁਸ਼ ਹੋਊਗੀ ਵੀ ਕਿਉਂਕਿ ਮੇਰੇ ਤਾਂ ਬ੍ਰਦਰ ਹੈ ਨੀ ਗਾ ਹਨਾ, ਮੇਰੇ ਤਾਂ ਮੰਮੀ ਸਾਡੇ ਕੋਲ ਰਹਿੰਦੇ ਨੇ ਹਨਾ। ਤੇ ਕਹਿੰਦੇ ਵੀ ਉਹਨਾਂ ਨੂੰ ਇਹ ਅੱਛਾ ਲੱਗੂਗਾ ਵੀ ਮੈਂ ਅੱਜ ਕੁਦਰਤੀ ਇਸ ਮੌਕੇ ਤੁਹਾਡੇ ਜ਼ਰੀਏ ਚੱਲ ਉੱਥੇ ਜਾ ਰਿਹਾ ਤਾਂ ਮੈਨੂੰ ਇੱਦਾਂ ਕਰਨਾ ਚਾਹੀਦਾ। ਤੇ ਉਹ ਜਿਹੜਾ ਇੱਕ ਪਲ ਸੀ ਨਾ ਜਦੋਂ ਮੈਂ ਉਹ ਦੇਖਿਆ, ਤੇ ਕਿਉਂਕਿ ਸਾਨੂੰ ਆਦਤ ਨਹੀਂ ਹੁੰਦੀ ਇਹਨਾਂ ਚੀਜ਼ਾਂ ਦੀ, ਜਦੋਂ ਅਸੀਂ ਉਹ ਸਾਰਾ ਕੁਛ ਹੰਢਾਇਆ ਨਹੀਂ ਨਾ ਹੁੰਦਾ ਤਾਂ ਆਪਾਂ ਨੂੰ ਆਦਤ ਨਹੀਂ ਹੁੰਦੀ ਤੇ ਆਪਾਂ ਉਮੀਦਾਂ ਵੀ ਨਹੀਂ ਕਰਦੇ ਹੁੰਦੇ। ਤੇ ਉਦੋਂ ਮੈਂ ਉਹਨੂੰ ਜਦੋਂ ਦੇਖਿਆ ਤੇ ਨਾ ਮੇਰੀਆਂ ਅੱਖਾਂ ਭਰੀਆਂ, ਮਨ ਭਰਿਆ ਤੇ ਅੰਦਰੋਂ ਇੱਕ ਖੁਸ਼ੀ ਜਿਹੀ ਵੀ ਮਹਿਸੂਸ ਹੋਈ। ਤਾਂ ਫਿਰ ਅਸੀਂ ਹਨਾ ਘੁੱਟ ਕੇ ਇੱਕ ਦੂਜੇ ਨੂੰ ਮਿਲੇ। ਤੇ ਮੈਂ ਫਿਰ ਆਪਣੇ ਹਸਬੈਂਡ ਨੂੰ ਵੀ ਦੱਸਿਆ, ਮੈਂ ਕਿਹਾ ਅੱਜ ਮੇਰਾ ਵੀ ਸੰਧਾਰਾ ਆਇਆ। ਹੁਣ ਵੀ ਤੁਸੀਂ ਨੋਟ ਕਰ ਰਹੇ ਹੋਣਗੇ ਹਨਾ, ਹੋਵੋਗੇ ਕਿ ਮੇਰੀਆਂ ਅੱਖਾਂ 'ਚ ਪਾਣੀ ਭਰ ਆਇਆ। ਤੇ ਇਹ ਰਿਸ਼ਤੇ ਹੁੰਦੇ ਨੇ ਹਨਾ, ਇਹ ਰਿਸ਼ਤੇ ਜਿਹੜੇ ਅਸੀਂ ਜਿਨ੍ਹਾਂ ਦੀਆਂ ਭੈਣਾਂ ਹੁੰਦੀਆਂ ਨੇ, ਜਿਨ੍ਹਾਂ ਦੇ ਭਰਾ ਹੁੰਦੇ ਨੇ, ਜਿਉਂਦੇ ਜਾਗਦੇ ਹੁੰਦੇ ਨੇ, ਪਰ ਟੁੱਟ ਕੇ ਬੈਠ ਜਾਂਦੇ ਆ ਇੱਕ ਦੂਜੇ ਨਾਲ, ਪਤਾ ਨਹੀਂ ਉਹ ਕਿਹੜੇ ਕਾਰਨ ਹੁੰਦੇ ਆ। ਤੇ ਅਸੀਂ ਮਿਲਣਾ ਵਰਤਣਾ ਛੱਡ ਦਿੰਦੇ ਹਾਂ ਹਨਾ। ਤੇ ਮੈਨੂੰ ਫਿਰ ਲੱਗਿਆ ਵੀ ਇਹ ਬਹੁਤ ਵੱਡਮੁੱਲੇ ਰਿਸ਼ਤੇ ਆ, ਇਹਨਾਂ ਦੀ ਕਦਰ ਕਰਨੀ ਚਾਹੀਦੀ ਆ। ਪਤਾ ਨਹੀਂ ਉਹ ਕਿਹੜੀਆਂ ਗੱਲਾਂ ਨੇ, ਭੈਣਾਂ ਆਪਦੇ ਘਰ ਬੈਠੀਆਂ ਰੋਂਦੀਆਂ ਨੇ, ਰੱਖੜੀ ਵਾਲੇ ਦਿਨ ਯਾਦ ਕਰਦੀਆਂ ਨੇ ਤੇ ਇਹ ਵੀ ਕਹਿੰਦੀਆਂ ਨੇ ਕਿ ਅਸੀਂ ਤਾਂ ਟੁੱਟਿਆਂ ਨੂੰ ਬਹੁਤ ਚਿਰ ਹੋ ਗਿਆ, ਪਹਿਲਾਂ ਅਸੀਂ ਇੱਦਾਂ ਸੀ, ਪਤਾ ਨਹੀਂ ਕਿਹੜੀ ਗੱਲ ਸੀ, ਕੀ ਸੀ ਹਨਾ। ਤੇ ਭੈਣਾਂ ਨੂੰ ਗੁਜ਼ਾਰਿਸ਼ ਆ ਮੇਰੀ ਖਾਸ ਕਰਕੇ, ਕਿਉਂਕਿ ਕੁੜੀਆਂ ਜਦੋਂ ਸਹੁਰੇ ਘਰ ਹੁੰਦੀਆਂ ਤੇ ਭਰਾ ਉਹਨਾਂ ਨਾਲ ਮਿਲਦੇ ਵਰਤਦੇ ਨਹੀਂ ਤਾਂ ਉਹਨਾਂ ਨੂੰ ਬਹੁਤ ਕੁਛ ਤਾਨਿਆਂ ਮਿਹਣਿਆਂ ਦੇ ਰੂਪ 'ਚ ਸੁਣਨਾ ਪੈਂਦਾ ਵੀ ਇਹਦੇ ਨਾਲ ਤਾਂ ਇਹਦਾ ਭਰਾ ਵੀ ਨਹੀਂ ਵਰਤਦਾ, ਇਹਦੇ ਨਾਲ ਇਹਦੇ ਪੇਕੇ ਵੀ ਨਹੀਂ ਵਰਤਦੇ ਹਨਾ, ਉਹ ਚੀਜ਼ਾਂ। ਤੇ ਭਰਾਵਾਂ ਨੂੰ ਇਹੀ ਆ ਕਿ ਚਲੋ ਤੁਹਾਡੇ ਨਣਦ ਭਰਜਾਈ ਦਾ ਵੈਸੇ ਤਾਂ ਖੂਬਸੂਰਤ ਹੁੰਦਾ ਰਿਸ਼ਤਾ ਜੇ ਨਿਭਾਇਆ ਜਾਵੇ, ਚਲੋ ਜੇ ਉਹਦੇ 'ਚ ਕੋਈ ਰੰਜਿਸ਼ ਹੈ ਜਾਂ ਕੁਛ ਨਹੀਂ ਹੈ ਤਾਂ ਕਦੇ ਵੀ ਆਪਣੇ ਖੂਨ ਦੇ ਰਿਸ਼ਤੇ ਨੂੰ ਆਪਣੇ ਤੋਂ ਵੱਖ ਨਾ ਕਰੋ ਤੇ ਇੱਦਾਂ ਮਿਲਦੇ ਗਿਲਦੇ ਰਿਹਾ ਕਰੋ। ਜੇ ਤੁਹਾਨੂੰ ਲੱਗਦਾ ਕਿ ਸਾਡੇ ਪਰਿਵਾਰ 'ਤੇ ਅਸਰ ਪੈਂਦਾ, ਭਰਜਾਈਆਂ ਵੀ ਕਈ ਵਾਰ ਉਹ ਵੀ ਬੰਦੇ ਵੀ ਮਜਬੂਰ ਹੋ ਜਾਂਦੇ ਆ, ਨਹੀਂ ਮਿਲਣ ਦਿੰਦੀਆਂ, ਵਰਤਣ ਦਿੰਦੀਆਂ, ਚਲੋ ਕੋਈ ਵੀ ਉਹਨਾਂ ਕਾਰਨਾਂ ਦੀ ਆਪਾਂ ਗੱਲ ਨਹੀਂ ਕਰਨੀ, ਪਰ ਤੁਸੀਂ ਚੁੱਪ ਕੀਤੇ ਇਕੱਲੇ ਜਾ ਕੇ ਆਪਣੀ ਭੈਣ ਨੂੰ ਭੈਣ ਦਾ ਦਿਨ ਮਨਾ ਕੇ ਆਇਆ ਕਰੋ ਉਹਦੇ ਨਾਲ ਜਾ ਕੇ। ਇਹ ਚੀਜ਼ਾਂ ਨੂੰ ਪ੍ਰਾਇਓਰਟੀ ਦੇ ਬੇਸ 'ਤੇ ਹੈ ਨਾ। ਚਲੋ ਕਈ ਵਾਰ ਭੈਣਾਂ ਵੀ ਗਲਤ ਹੁੰਦੀਆਂ ਨੇ, ਉਹਨਾਂ ਨੇ ਵੀ ਉਹ ਉੱਥੇ ਨਹੀਂ ਇੱਦਾਂ ਕੀਤਾ ਹੁੰਦਾ, ਤਾਂ ਉਹਨਾਂ ਲਈ ਵੀ ਹੈ ਵੀ ਇਹ ਰਿਸ਼ਤੇ ਉਹ ਨੇ ਜਿਹੜੇ ਅਸੀਂ ਕਿਤੇ ਵੀ ਬੈਠੇ ਹੋਈਏ, ਦੁਨੀਆ ਦੇ ਕਿਸੇ ਵੀ ਕੋਨੇ 'ਤੇ ਬੈਠੇ ਹੋਈਏ, ਇਹ ਸਾਡੇ ਨਾਲ ਜੁੜੇ ਹੁੰਦੇ ਨੇ। ਸਾਡੀ ਆਂਦਰਾਂ ਦੀ ਸਾਂਝ ਹੁੰਦੀ ਆ, ਸਾਡੀ ਖੂਨ ਦੀ ਸਾਂਝ ਹੁੰਦੀ ਆ, ਅਸੀਂ ਦੂਰ ਬੈਠੇ ਵੀ ਇੱਕ ਦੂਜੇ ਲਈ ਤੜਫਦੇ ਹਾਂ। ਕੁਛ ਟਾਈਮ ਦਾ ਹੁੰਦਾ ਗੁੱਸਾ ਗਿਲਾ ਹੁੰਦਾ ਸੀ, ਉਹਨੇ ਮੈਨੂੰ ਇਹ ਕਿਹਾ, ਉਹ ਫਲਾਨੇ ਦਿਨ ਉਹਨੇ ਇੱਦਾਂ ਕੀਤਾ ਸਾਡੇ ਨਾਲ ਇਹ, ਹੈ ਨਾ। ਇਹ ਥੋੜ੍ਹੇ ਜਿਹੇ ਗਿਲੇ ਸ਼ਿਕਵੇ ਕੁਛ ਟਾਈਮ ਲਈ ਹੁੰਦੇ ਆ, ਪਰ ਜਦੋਂ ਅਸੀਂ ਕਿਸੇ ਖਾਸ ਮੌਕਿਆਂ 'ਤੇ ਇਹੋ ਜਿਹਿਆਂ 'ਤੇ ਇੱਕ ਦੂਜੇ ਨੂੰ ਸਰਪ੍ਰਾਈਜ਼ ਦੇਈਏ, ਭੈਣ ਨੂੰ ਪਤਾ ਹੀ ਨਾ ਹੋਵੇ, ਅਚਾਨਚੱਕ ਕੁਛ ਐਸਾ ਹੋਵੇ ਕਿ ਉਹਨੂੰ ਉਹ ਖੁਸ਼ੀ ਮਿਲ ਜੇ, ਭਰਾ ਨੂੰ ਪਤਾ ਹੀ ਨਾ ਹੋਵੇ, ਕਈ ਸਾਲਾਂ ਤੋਂ ਭੈਣ ਉਹਦੇ ਨਾਲ ਬੋਲਦੀ ਨਾ ਹੋਵੇ ਅਤੇ ਇੱਕਦਮ ਆ ਕੇ ਉਹਨੂੰ ਮਿਲੇ, ਉਹਨੂੰ ਗਲ ਨਾਲ ਲਾਵੇ, ਤਾਂ ਇਹ ਬਹੁਤ ਸੋਹਣੇ ਪਲ ਹੁੰਦੇ ਆ। ਇਹ ਜਿਹੜੀ ਜ਼ਿੰਦਗੀ ਹੈ ਨਾ, ਇਹ ਜਿਹੜਾ ਸਮਾਜ ਆ, ਇਹ ਰਿਸ਼ਤਿਆਂ ਨਾਤਿਆਂ ਦੇ ਸਿਰ 'ਤੇ ਹੀ ਚੱਲਦਾ ਅਤੇ ਅਸੀਂ ਦੁਨੀਆ ਤੋਂ ਲੈ ਵੀ ਕੀ ਜਾਣਾ ਹੁੰਦਾ, ਹੈ ਨਾ। ਇਹ ਰਿਸ਼ਤੇ ਹੀ ਨੇ ਜਿਹੜੇ ਸਾਨੂੰ ਜੋੜੀ ਰੱਖਦੇ ਆ, ਸਾਨੂੰ ਤੋਰੀ ਰੱਖਦੇ ਆ ਅਤੇ ਸਾਨੂੰ ਜਿਉਂਦਿਆਂ 'ਚ ਸ਼ਾਮਲ ਕਰੀ ਰੱਖਦੇ ਆ। ਅਤੇ ਇਹ ਮੈਨੂੰ ਲੱਗਿਆ ਕਿ ਇਹਨਾਂ ਦਿਨਾਂ ਦੇ ਵਿੱਚ ਆਪਾਂ ਇਹ ਗੱਲ ਜ਼ਰੂਰ ਕਰੀਏ, ਕਿਉਂਕਿ ਇਹ ਮੇਰੀ ਪਰਸਨਲ ਫੀਲਿੰਗ ਸੀ ਜੋ ਮੈਂ ਉਸ ਵੇਲੇ ਮਹਿਸੂਸ ਕੀਤਾ। ਅਤੇ ਉਹ ਵੀ ਮੇਰਾ ਵੀਰ ਸੁਣ ਰਿਹਾ ਹੋਣਾ ਇਸ ਵੇਲੇ, ਮੇਰੀ ਵੀ ਹਰ ਵੀਡੀਓ ਸੁਣਦਾ ਹੁੰਦਾ ਅਤੇ ਉਹਨੂੰ ਮੈਂ ਉਹਦਾ ਸ਼ੁਕਰਗੁਜ਼ਾਰ ਹਾਂ ਮੈਂ ਉਹਦੀ। ਅਤੇ ਸੱਚੀ ਮੈਨੂੰ ਤੂੰ ਮੇਰਾ ਉੱਦਣ ਮਾਣ ਜਿਹਾ ਵਧਾ ਤਾ ਇਸ ਤਰ੍ਹਾਂ ਦਾ ਮੈਨੂੰ ਸਰਪ੍ਰਾਈਜ਼ ਦੇ ਕੇ। ਅਤੇ ਇੱਦਾਂ ਦੇ ਸਰਪ੍ਰਾਈਜ਼ ਸੋਹਣੇ ਸੋਹਣੇ ਦਿੰਦੇ ਰਿਹਾ ਕਰੋ, ਭੈਣ ਭਰਾਵਾਂ ਦਾ ਰਿਸ਼ਤਾ ਮੁੜ ਕੇ ਕਿਤੋਂ ਨਹੀਂ ਲੱਭਦਾ। ਸਤਿ ਸ਼੍ਰੀ ਅਕਾਲ।